ਪੰਜਾਬ ਸਰਕਾਰ ਵਲੋਂ ਵਿਧਾਨ ਸਭਾ ਚੋਣ ਦੌਰਾਨ ਕੀਤੇ ਹੋਏ ਵਾਅਦਿਆਂ ਮੁਤਾਬਿਕ ਕੰਮਾਂ ਨੂੰ ਛੇਤੀ ਨਾਲ ਸਿਰੇ ਚਾੜ੍ਹਿਆ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਹਲਕਾ ਮੁਕੇਰੀਆਂ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਹੋਰਾਂ ਵੱਲੋਂ ਵੋਟਾਂ ਦੌਰਾਨ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨ ਲਈ ਯਤਨਸ਼ੀਲ ਦਿਖਾਈ ਦੇ ਰਹੇ ਹਨ ਤੇ ਹਲਕਾ ਮੁਕੇਰੀਆਂ ਦੇ ਲੱਗਦੇ ਪਿੰਡ ਦੀਆਂ ਲੰਮੇ ਸਮੇਂ ਤੋਂ ਲਮਕਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾ ਰਿਹਾ ਹੈ। ਇਸੇ ਦੇ ਤਹਿਤ ਪ੍ਰੋਫੈਸਰ ਮੁਲਤਾਨੀ ਹੋਰਾਂ ਜੀ ਵੱਲੋਂ ਪਿੰਡ ਮਨਸੂਰਪੁਰ ਨਜ਼ਦੀਕ ਦਾਣਾ ਮੰਡੀ ਮਨਸੂਰਪੁਰ ਦੀ ਸੜਕ ਦੀ ਹਾਲਤ ਤਰਸਯੋਗ ਸੀ, ਜਿਸ ਨੂੰ ਪ੍ਰੋਫੈਸਰ ਮੁਲਤਾਨੀ ਹੋਰਾਂ ਵੱਲੋਂ ਇੰਟਰਲੋਕ ਲਗਾ ਕੇ ਉਸ ਸੜਕ ਦਾ ਸੁਧਾਰ ਕੀਤਾ ਗਿਆ। ਜਾਣਕਾਰੀ ਦੇ ਮੁਤਾਬਿਕ ਪਿੰਡ ਮਨਸੂਰਪੁਰ ਦੀਆਂ 9 ਗਲੀਆਂ ਬਣਾ ਕੇ ਸ਼ਲਾਘਾਯੋਗ ਕੰਮ ਕੀਤਾ, ਜਿਸ ਦਾ ਉਦਘਾਟਨ ਕਰਨ ਲਈ ਅੱਜ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ, BDPO madam Gurpreet Kaur ਤੇ ਪੰਚਾਇਤ ਸੈਕਟਰੀ ਹੀਰਾ ਸਿੰਘ ਉਦਘਾਟਨ ਸਮਾਰੋਹ ਵਿੱਚ ਪਹੁੰਚੇ ਤੇ ਪਿੰਡ ਵਾਸੀਆਂ ਵੱਲੋਂ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ ਤੇ ਪ੍ਰੋਫੈਸਰ ਮੁਲਤਾਨੀ ਹੋਰਾਂ ਨੇ ਰਿਬਨ ਕੱਟ ਕੇ ਸੜਕ ਦਾ ਉਦਘਾਟਨ ਕੀਤਾ। ਇਸ ਮੌਕੇ ਪ੍ਰੋਫੈਸਰ ਮੁਲਤਾਨੀ ਹੋਰਾਂ ਨੇ ਕਿਹਾ ਕਿ ਪਿੰਡਾਂ ਦੇ ਸੁਧਾਰ ਲਈ ਪੈਸੇ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ ਤੇ ਪੰਜਾਬ ਸਰਕਾਰ ਵੱਲੋਂ ਮੁਕੇਰੀਆਂ 'ਚ ਜਲਦ ਹੀ ਸਟੇਡੀਅਮ ਦਾ ਨਿਰਮਾਣ ਸ਼ੁਰੂ ਕੀਤਾ ਜਾਵੇਗਾ। ਇਸ ਮੌਕੇ ਤੇ ਪਿੰਡ ਵਾਸੀ ਦਵਿੰਦਰ ਸਿੰਘ ਪੱਪੂ, ਗੁਲਜ਼ਾਰ ਸਿੰਘ ਪੰਚਾਇਤ ਮੈਂਬਰ, ਗੁਲਸ਼ਨ ਸਿੰਘ ਪੰਜਾਬ ਪਬਲਿਕ ਸਕੂਲ ਮਨਸੂਰਪੁਰ, ਸਤਪਾਲ ਸਿੰਘ, ਚਰਨ ਸਿੰਘ, ਰਜਿੰਦਰ ਸਿੰਘ ਰਾਜੂ, ਬਲਜਿੰਦਰ ਸਿੰਘ, ਗੁਰਵਿੰਦਰ ਸਿੰਘ, ਅਮਰਜੀਤ ਸਿੰਘ, ਅਵਤਾਰ ਸਿੰਘ, ਨਾਨਕ ਸਿੰਘ, ਸੁਰਿੰਦਰ ਸਿੰਘ ਸਰਪੰਚ ਪਿੰਡ ਪੰਸੇਰਾ ਆਦਿ ਮੌਜੂਦ ਸਨ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਉੱਪਰ ਦੀ ਸਾਰੀ ਸੰਗਤ ਵੱਲੋਂ ਮੁਲਤਾਨੀ ਸਾਹਿਬ ਜੀ ਦਾ ਤੇ BDO ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਕਿ ਜਿਨ੍ਹਾਂ ਨੇ ਸਾਨੂੰ ਇੱਕ ਵਧੀਆ ਗ੍ਰਾਂਟ ਲੈ ਕੇ ਦਿੱਤੀ ਏ ਤੇ ਜਿਹੜੀਆਂ ਕਿ 10 ਸੜਕਾਂ ਦੇ ਤਕਰੀਬ ਸੜਕਾਂ ਬਣੀਆਂ ਔਰ ਕਾਫੀ ਵਧੀਆ ਬਣੀਆਂ ਨੇ। ਤੇ ਔਰ ਇਹ BDO ਸਾਹਿਬ ਦਾ ਵੀ, ਸੈਕਟਰੀ ਸਾਹਿਬ ਸਾਡੇ ਹੀਰਾ ਲਾਲ ਜੀ, ਇਹ ਵੀ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ। ਇਹਨਾਂ ਸਾਰੇ ਸਟਾਫ ਨੇ ਸਾਡਾ ਪਿੰਡ ਦਾ ਬਹੁਤ ਸਹਿਯੋਗ ਦਿੱਤਾ। ਜਦੋਂ ਵੀ ਅਸੀਂ ਫੋਨ ਕੀਤਾ, ਇਹਨਾਂ ਨੇ ਸਾਨੂੰ ਸਹਿਯੋਗ ਹੀ ਦਿੱਤਾ ਤੇ ਇਹਨਾਂ ਨੇ ਵਧੀਆ ਕੰਮ ਕਰਾਇਆ ਪਿੰਡ ਦੇ ਵਿੱਚ। ਤੇ ਉਹ ਸੜਕਾਂ ਜਿਹੜੀਆਂ ਬਣੀਆਂ ਨੇ, ਬਹੁਤ ਹੀ ਚੰਗੀਆਂ ਬਣੀਆਂ ਨੇ। ਔਰ ਅਸੀਂ ਮੁਲਤਾਨੀ ਸਾਹਿਬ, BDO ਸਾਹਿਬ ਨੂੰ ਬੇਨਤੀ ਕਰਾਂਗੇ ਕਿ ਥੋੜ੍ਹੀ ਜਿਹੀ ਹੋਰ ਗ੍ਰਾਂਟ ਐਵੇਂ ਦੀ ਦੇ ਦਿਓ, ਮੋਟੀ ਜਿਹੀ ਲਾ ਕੇ ਇੱਕ, ਤੇ ਪਿੰਡ ਤੱਕ ਤਕਰੀਬਨ ਗਲੀਆਂ ਸਾਰੀਆਂ ਹੀ ਨਿਕਲ ਜਾਣੀਆਂ ਨੇ। ਅਸੀਂ ਇੰਨਾ ਕਹਿੰਦੇ ਹੋਏ ਸਾਰੇ ਪਿੰਡ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਸਭ ਤੋਂ ਪਹਿਲਾਂ ਮੈਂ ਇਸੇ ਪਿੰਡ ਦਾ, ਮਨਸੂਰਪੁਰ ਦਾ, ਮੇਰੇ ਵੱਲੋਂ ਤੇ ਪੂਰੇ ਪਿੰਡ ਵੱਲੋਂ ਬੀਡੀਓ ਸਾਹਿਬ ਦਾ ਮਨਸੂਰਪੁਰ ਆਉਣ ਤੇ welcome, ਜੀ ਆਇਆਂ ਨੂੰ। ਦੂਸਰੀ ਗੱਲ ਜੋ ਮੇਰੇ ਛੋਟੇ ਵੀਰ ਨੇ ਕਹੀ ਹੈ ਗ੍ਰਾਂਟ ਦੀ, ਮਨਸੂਰਪੁਰ ਨੂੰ ਕੋਈ ਗ੍ਰਾਂਟ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ, ਇਹ ਮੇਰਾ ਮਨਸੂਰਪੁਰ ਨਾਲ ਵਾਅਦਾ ਹੈ। ਕੰਮ ਤੁਸੀਂ ਕਰੀ ਚੱਲੋ, ਇਮਾਨਦਾਰੀ ਨਾਲ ਕੰਮ ਕਰ ਰਹੇ ਹੋ, ਪੈਸੇ ਜਿੰਨੇ ਚਾਹੀਦੇ ਹੋਣਗੇ ਮੈਂ ਹੋਰ ਦਵਾ ਦੂੰਗਾ। ਕੰਮ ਪਿੰਡ ਦੇ ਹੋਣੇ ਚਾਹੀਦੇ, ਇਕੱਲੇ ਮਨਸੂਰਪੁਰ ਦੇ ਨਹੀਂ, ਅਸੀਂ ਪੂਰੇ ਹਲਕੇ ਵਿੱਚ ਇਹ ਮੁਹਿੰਮ ਚਲਾਈ ਹੋਈ ਹੈ ਕਿ ਵੱਧ ਤੋਂ ਵੱਧ ਕੰਮ ਹੋਣ, ਜਨਤਾ ਦੇ ਕੰਮ ਹੋਣ, ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਉੱਪਰਲੇ ਵੱਡੇ ਕੰਮ ਹੋਣ। ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਮੁਕੇਰੀਆਂ 'ਚ 2 ਸਟੇਡੀਅਮ ਅਪਰੂਵ ਹੋ ਗਏ ਹੈ। ਇੱਕ ਆਪਣੇ ਬਿਲਕੁਲ ਲਾਗੇ ਪਿੰਡ ਮਦੀਨਪੁਰ ਵਿੱਚ 5-6 ਕਰੋੜ ਰੁਪਏ ਨਾਲ ਸਟੇਡੀਅਮ ਬਣ ਰਿਹਾ, ਜਿਹੜਾ ਅਪਰੂਵ ਹੋ ਗਿਆ, ਪੈਸੇ ਆਉਣ ਵਾਲੇ ਨੇ। ਦੂਜਾ ਹਰਦੋ ਖੁੰਦਪੁਰ ਇੱਕ ਸਟੇਡੀਅਮ ਅਪਰੂਵ ਹੋਇਆ, ਉਹ ਸਟੇਡੀਅਮ ਵੀ ਜਲਦੀ ਬਣ ਕੇ ਤਿਆਰ ਹੋ ਜਾਊਗਾ। ਸੋ ਮੈਂ ਸਾਰੇ ਪਿੰਡ ਵੱਲੋਂ ਇੱਕ ਵਾਰ ਤੋਂ ਫੇਰ ਬੀਡੀਓ ਮੈਡਮ ਦਾ ਤੇ ਪੂਰੇ ਸਟਾਫ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰੇ ਪਿੰਡ ਨੂੰ ਬਹੁਤ ਸਹਿਯੋਗ ਦਿੱਤਾ ਹੈ ਔਰ ਵਧੀਆ ਕੰਮ ਹੋਇਆ। ਹੋਰ ਵੀ ਗ੍ਰਾਂਟਾਂ ਸਾਰੇ ਪਿੰਡਾਂ ਨੂੰ ਦਿੱਤੀਆਂ ਜਾਂਦੀਆਂ ਰਹਿਣਗੀਆਂ। Thank you very much.
ਜੇ ਗੱਲ ਕੀਤੀ ਜਾਵੇ ਕਿ ਇਸ ਗਲੀ ਦੀ ਕਾਫੀ ਲੰਮੇ ਸਮੇਂ ਤੋਂ ਲਮਕਦੀ ਆ ਰਹੀ ਗਲੀ ਜੋ ਅੱਜ
ਉਹ ਚਲੋ ਕਿਸੇ ਕਾਰਨ ਇਹ ਨਹੀਂ ਬਣ ਸਕੀ, ਪਹਿਲਾਂ ਬਣਨੀ ਚਾਹੀਦੀ ਸੀ। ਦੇਰ ਆਏ ਦਰੁਸਤ ਆਏ, ਹੁਣ ਬਣ ਗਈ, ਵਧੀਆ ਹੋ ਗਿਆ। ਮੈਂ ਚਾਹੂੰਗਾ ਜਿਹੜੀ ਰਹਿ ਗਈ ਹੈ ਛੋਟੀਆਂ ਮੋਟੀਆਂ, ਕਿਸੇ ਵੀ ਮੁਹੱਲੇ ਦੀ ਹੋਵੇ, ਕਿਸੇ ਵੀ ਫਿਰਕੇ ਦੀ ਹੋਵੇ, ਕੋਈ ਵੀ ਗਲੀ ਨਾਲੀ ਕੱਚੀ ਨਹੀਂ ਰਹਿਣੀ ਚਾਹੀਦੀ ਪੂਰੇ ਪਿੰਡਾਂ ਦੀ, ਇਕੱਲੇ ਮਨਸੂਰਪੁਰ ਦੀ, ਬਾਕੀ ਪਿੰਡਾਂ 'ਚ ਵੀ ਸਾਰੇ ਵਿਕਾਸ ਦੇ ਕੰਮ ਜਲਦੀ ਨਾਲ ਹੋਣੇ ਚਾਹੀਦੇ ਨੇ।
ਜੇ ਗੱਲ ਕੀਤੀ ਜਾਵੇ ਪਿੰਡ ਮਨਸੂਰਪੁਰ ਦੇ ਵਿੱਚ ਪਾਣੀ ਨਿਕਾਸ ਦੀ ਬਹੁਤ ਪ੍ਰੋਬਲਮ ਆ ਰਹੀ ਲੰਮੇ ਸਮੇਂ ਤੋਂ।
ਉਹ ਨਿਕਾਸ ਦੇ ਬਾਰੇ ਪਿੰਡ ਵਾਲਿਆਂ ਨੂੰ ਕਿਹਾ ਹੋਇਆ, ਤੁਸੀਂ ਬਹਿ ਕੇ ਫੈਸਲਾ ਕਰ ਲਓ। ਮੈਂ ਤਾਂ ਗ੍ਰਾਂਟ ਦਵਾ ਸਕਦਾ, ਮੈਂ ਪਿੰਡ ਦੇ ਇਹਨਾਂ ਮਾਮਲੇ ਵਿੱਚ ਦਖਲਅੰਦਾਜ਼ੀ ਕਰਦਾ ਠੀਕ ਨਹੀਂ ਲੱਗਦਾ। ਫੈਸਲਾ ਇਹਨਾਂ ਨੇ ਕਰਨਾ ਹੈ, ਮੈਂ ਪੈਸੇ ਦਵਾਣੇ ਨੇ, ਗ੍ਰਾਂਟ ਜਿੰਨੀ ਕਹਿਣਗੇ ਮੈਂ ਇਹਨਾਂ ਨੂੰ ਭਗਵੰਤ ਮਾਨ ਜੀ ਨੂੰ ਕਹਿ ਕੇ ਦਵਾ ਦੂੰਗਾ। ਸਿਰਫ ਇਹਨਾਂ ਫੈਸਲਾ ਇਹਨਾਂ ਨੇ ਕਰਨੇ ਨੇ ਪਿੰਡ ਦੇ, ਉਹਦੇ 'ਚ ਮੈਂ ਦਖਲਅੰਦਾਜ਼ੀ ਨਹੀਂ ਕਰ ਸਕਦਾ।
ਤੁਹਾਨੂੰ ਤੁਸੀਂ ਅੱਜ ਮਨਸੂਰਪੁਰ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਮਨਸੂਰਪੁਰ ਆਈ ਹਾਂ। ਮੈਂ ਸਭ ਦਾ, ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਬਸ, thank you.